साची बेटिया केवल वीडियो इधर लगाओ ना आगे तो चलाओ हां कहां है पिछले को उनका लैडर फोन करो बार-बार साची बेटिया साची बिटिया की बेटिया नीचे लगाओ यार और वहां से कोई नहीं लगाओ ये जो है वहां से कैसे लगवाओ एक दिन ना आज मैं पानी से कोई जगह है इसको कैसे रखूं सभी जगह ਆ ਪਾਣੀ ਵੀ ਚਲਾਈਏ ਜਿੰਦੇ ਆਓ ਇਹਦੇ ਵਿੱਚ ਵੀ ਰੱਖ ਲਓ ਵਿਕੀ ਤੁਸੀਂ ਇੱਥੇ ਵਾਈਟ ਕਰ ਦੋ ਇੱਥੇ ਕੰਮ ਆਜੋ ਦੀਪੀ ਅਲੋਚ ਚੱਲਦੇ ਕੰਮ ਜੀ ਚੱਲਦੇ ਕੰਮ ਜੀ ਆਇਆ ਆਓ ਆਪਣੀ ਟੀਮ ਲਾਓ ਕੰਨ ਮਾਈਂਗਾ ਉਹ ਮੈਂ ਮੈਂ ਮੈਨੂੰ ਪਾਲੀਪਾ ਕਿ ਬਟਾੜੀ ਇਹ ਕਰ ਰਹੇ ਨੇ ਬੇਟਾ ਜਿਹੜੇ ਹੜਪੀਰਤਾ ਵਾਸਤੇ ਜਿਹੜੇ ਅੱਜ ਟਰੱਕ ਜਾ ਰਹੇ ਨੇ ਕੀ ਕਰਨਾ ਚਾਹੋਗੇ ਅ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਨੀ ਆ ਕਿ ਜਸਟ ਓਪਨ ਯੋਰself ਇਹ ਜਿਹੜੀ ਆ ਐਨਜੀਓ ਇਹ ਦੇਹਰਾਦੂਨ ਤੋਂ ਸਮਾਨ ਲੈ ਕੇ ਆਈ ਆ ਮੇਰੇ ਹਲਕੇ ਦੇ ਵਿੱਚ ਮੈਨੂੰ ਸਾਡੇ ਪ੍ਰਦੀਪ ਸਿੰਘ ਦੁੱਗਲ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹ ਨੇ ਸਾਡੇ ਮੀਡੀਆ ਦੇ ਇੰਚਾਰਜ ਸਰਦਾਰ ਮੇਲਾ ਸਿੰਘ ਜੀ ਨੇ ਸੁਖਦੀਪ ਸਿੰਘ ਅਪਰਾ ਚੇਅਰਮੈਨ ਸਾਹਿਬ ਨੇ ਔਰ ਜ਼ਿਲ੍ਹਾ ਸੈਕਟਰੀ ਨੇ ਸਾਡੇ ਔਰ ਸਾਰੀ ਟੀਮ ਜਿਹੜੀ ਜਲੰਧਰ ਤੋਂ ਇਹ ਸਮਾਨ ਇੱਥੇ ਲੈ ਕੇ ਪਹੁੰਚੀ ਹੈ ਮੈਂ ਇਹਨਾਂ ਦਾ ਸਭ ਦਾ ਬਹੁਤ ਸਤਿਕਾਰ ਸਹਿਤ ਧੰਨਵਾਦ ਕਰਦੀ ਹਾਂ ਔਰ ਇਹ ਸਮਾਨ ਅਸੀਂ ਜਿਹੜਾ ਨਾ ਇੱਥੋਂ ਵੀ ਕੁਝ ਸਾਡੀਆਂ ਵੀ 3-4 ਗੱਡੀਆਂ ਨਾਲ ਲੈ ਕੇ ਔਰ ਇਹ ਵੀ ਸਮਾਨ ਸਾਰਾ ਲੈ ਕੇ ਇਹ ਸਾਰਾ ਸਮਾਨ ਜਿਹੜਾ ਨਾ ਸੁਲਤਾਨਪੁਰ ਲੋਧੀ ਅਸੀਂ ਡੇਰਾ ਜਿਹੜਾ ਪਿੰਡ ਜਿੱਥੇ ਕੈਂਪਸ 메ਨ ਕੈਂਪਸ ਹੈ ਉੱਥੇ ਪਹੁੰਚਾਉਣ ਜਾ ਰਹੇ ਹਾਂ ਇਸ ਤੋਂ ਲਾਵਾਸੀਂ ਆਪਣੇ ਹਲਕੇ ਦੇ ਵਿੱਚ ਵੀ ਜਿੱਥੇ-ਜਿੱਥੇ ਜ਼ਰੂਰਤ ਆ ਸਾਡੇ ਲੋਕਲ ਲੋਕ ਜਿਹੜੇ ਨੇ ਲੋਕਲ ਐਨ ਜੀਓਜ਼ ਨੇ ਲੋਕਲ ਸਾਰੇ ਸੇਵਾਦਾਰ ਨੇ ਲੋਕਲ ਦੇ ਸਾਡੇ ਸਾਰੇ ਵਲੰਟੀਅਰ ਆਦੇਦਾਰ ਸਹਿਬਾਨ ਜਿੰਨੇ ਨੇ ਉਹ ਸਾਰੇ ਇਸ ਸੇਵਾ ਦੇ ਵਿੱਚ ਲੱਗੇ ਹੋਏ ਆ ਅਸੀਂ ਆਪਣੇ ਹਲਕੇ ਦਾ ਜਿਹੜਾ ਉਹ ਭਾਰ ਖੋਦ ਚੁੱਕਿਆ ਹੋਇਆ ਔਰ ਨਾਲ ਦੀ ਨਾਲ ਹੀ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਵੀ ਹਜੇ ਵੀ ਸਾਨੂੰ ਬਹੁਤ ਸਾਰੇ ਇਧਰ ਉਧਰੋਂ ਸਾਰੀਆਂ ਐਡਸ ਆ ਰਹੀਆਂ ਉਹਨਾਂ ਦੇ ਨਾਲ ਚਲਾ ਰਹੇ ਕੁਝ ਵਲੰਟੀਅਰ ਆਪਣੇ ਕੋਲੋਂ ਕਰ ਰਹੇ ਆ ਅਸੀਂ ਇਹ ਸਮਝਦੇ ਆ ਕਿ ਵੀ ਸਾਡਾ ਹਲਕਾ ਠੀਕ ਠਾਕ ਆ ਪਰਮਾਤਮਾ ਨੇ ਕਿ ਮਿਹਰ ਕੀਤੀ ਹੈ ਕਿਰਪਾ ਕੀਤੀ ਹੈ ਕਿ ਬਹੁਤ ਵੱਡਾ ਕੋਈ ਨੁਕਸਾਨ ਨਹੀਂ ਹੋਇਆ ਜਿਹੜਾ ਕੋਈ ਬਾਕੀ ਸਾਡਾ ਜਿਹੜਾ ਸਰਕਾਰੀ ਤੌਰ ਦੇ ਉੱਤੇ ਜਿਹੜੇ ਮਕਾਨ ਕੁਝ ਡਿੱਗ ਗਏ ਨੇ ਕੁਝ ਛੱਤਾਂ ਖਰਾਬ ਹੋ ਗਈਆਂ ਨੇ ਉਹਨਾਂ ਦਾ ਸਰਵੇ ਚੱਲ ਰਿਹਾ ਫਸਲਾਂ ਦੀ ਜਿਹੜੀਆਂ ਫਸਲਾਂ ਮਰ ਗਈਆਂ ਉਹਨਾਂ ਦਾ ਸਰਵੇ ਚੱਲ ਰਿਹਾ ਔਰ ਇਹ ਸਾਰਾ ਕੁਝ ਜਿਹੜਾ ਅਸੀਂ ਸਰਕਾਰੀ ਤੌਰ ਤੇ ਚੱਲ ਰਿਹਾ ਮੈਂ ਕੱਲ ਕੁਝ ਚੱਕ ਵੰਡੇ ਵੀ ਆ ਔਰ ਅੱਜ ਹੋਰ ਚੈਕ ਜਿਹੜੇ ਤਿਆਰ ਹੋ ਰਿਹਾ ਫੌਰੀ ਰਾਹਤ ਸਰਕਾਰ ਜਿਹੜੀ ਇਹ ਪਹਿਲੀ ਵਾਰੀ ਹੋਇਆ ਅਦਰ ਸਰਦਪਕ ਸਿੰਘ ਜੀ ਮਾਨ ਜੀ ਨੇ ਸਰਕਾਰ ਨੇ ਕਿ ਭਈ ਨਾਲ ਦੀ ਨਾਲ ਹੀ ਮਤਲਬ ਸਾਡੇ ਸਾਡੇ ਕੋਲੋਂ ਦੇਰੀ ਹੋ ਗਈ ਜਾਂ ਪਟਵਾਰੀਆਂ ਨੇ ਰਿਪੋਰਟਾਂ ਲੇਟ ਕੀਤੀਆਂ ਹੋਣਗੀਆਂ ਤੇ ਹੋਣਗੀਆਂ ਅਦਰਵਾਇਜ਼ ਅੱਜ ਵੀ ਅਸੀਂ ਸ਼ਾਮ ਤੱਕ ਕੁਛ ਨਾ ਕੁਛ ਚੈੱਕ ਤਿਆਰ ਕਰਕੇ ਦੇਵਾਂਗੇ ਔਰ ਅੱਜ ਹੋ ਸਕਦਾ ਜੇ ਸਾਰਾ ਸਰਵੇ ਸ਼ਾਮ ਤੱਕ ਕੰਪਲੀਟ ਕਰਕੇ ਜਿਨ੍ਹਾਂ ਨੂੰ ਰਾਹਤ ਬੰਦ ਹੀ ਰਾਹਤ ਉਹਨਾਂ ਤੱਕ ਪਹੁੰਚਾ ਦਿੱਤੀ ਜਾਵੇ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਫਸਲ ਕਾਫੀ ਖਰਾਬ ਹੋ ਗਈ ਹੈ ਉਹਦੇ ਵਾਸਤੇ ਗ੍ਰਾਟਿਫੀਕਟ ਕਰਾ ਵੀ ਕਿੱਥੀ ਦਾ ਬਿਲਕੁਲ ਸਭ ਤੋਂ ਪਹਿਲਾਂ ਅਸੀਂ ਮਕਾਨਾਂ ਦਾ ਕਰ ਰਹੇ ਹਾਂ ਮਕਾਨਾਂ ਦਾ ਖਤਮ ਕਰਕੇ ਨਾਲ ਹੀ ਫਸਲਾਂ ਦੀ ਗ੍ਰਾਟਿਫੀਕਟ ਸ਼ੁਰੂ ਹੋ ਜੂਗੀ ਔਰ ਸਬਦਾ ਬਣਦਾ ਮੁਆਵਜ਼ਾ ਜਿਹੜਾ ਉਹ ਹਰ ਹਾਲਤ ਦੇ ਵਿੱਚ ਹਰ ਇੱਕ ਨੂੰ ਰਾਹਤ ਦਿੱਤੀ ਜਾਏਗੀ ਪੰਜਾਬ ਸਰਕਾਰ ਆਪਣੇ ਪੰਜਾਬ ਦੇ ਲੋਕਾਂ ਦੇ ਦਿਨ ਰਾਤ ਨਾਲ ਆ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਸਾਰਾ ਤੰਤਰ ਵੀ ਸਾਰਾ ਸਹਿਯੋਗ ਕਰਿਆ ਵੈਸੇ ਤਾਂ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਯੋਧਿਆਂ ਦੀ ਧਰਤੀ ਆ ਇੱਥੇ ਫੌਜਾਂ ਜਿਹੜੀਆਂ ਤੁਸੀਂ ਦੇਖੋ ਕਿੰਨਾ ਹੌਸਲਾ ਬੁਲੰਦ ਹੌਸਲੇ ਜਾਂਦੇ ਮਾਲਕ ਚੜ੍ਹਦੀ ਕਲਾ ਵਾਲੇ ਲੋਕ ਨੇ ਅਸੀਂ ਹਰ ਮੁਸੀਬਤ ਦੇ ਵਿੱਚ ਹੋਰ ਤਕੜੇ ਹੋ ਕੇ ਦੁੱਗਣੀ ਤਾਕਤ ਦੇ ਨਾਲ ਨਿਕਲਦੇ ਆ ਇਦਾਂ ਹੀ ਸਾਰਾ ਪੰਜਾਬ ਜਿਹੜਾ ਸਾਰੇ ਪੰਜਾਬ ਦਾ ਵਸਿੰਦਾ ਦੁਨੀਆਂ 'ਚ ਕਿਤੇ ਵੀ ਬੈਠਾ ਆ ਉਹ ਪੰਜਾਬ ਵਾਸਤੇ ਹਾਜ਼ਰ ਆ ਇਸ ਵੇਲੇ ਔਰ ਸਰਕਾਰ ਉਹਨਾਂ ਦੇ ਨਾਲ ਲੱਗ ਕੇ ਸਰਕਾਰ ਦਾ ਸਾਰਾ ਅਮਲਾ ਫੈਲਾ ਹਰ ਇੱਕ ਜੋ ਸੁਖ ਸਾਧਨ ਨੇ ਸਭ ਜਿਹੜਿਆ ਉਹ ਸੰਗਠਿਤ ਸੇਵਾ ਦੇ ਵਿੱਚ ਲੱਗੇ ਹੋਏ ਨੇ ਔਰ ਬਹੁਤ ਜਲਦੀ ਪੰਜਾਬ ਪਹੁੰਚ ਆਜੂ। ਹਾਲ ਆਪ ਸੁਪਰੀਮੋ ਜਿਹੜੇ ਹੈਗੇ ਅਰਵਿੰਦ ਕੇਚਰੀਵਾਲ ਜੀ ਕਹਿੰਦੇ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਸਾੜਦੇ ਪ੍ਰਭਾਵਿਤਤਾ ਵਕਿਆ ਦੇ ਇਸ ਤਰ੍ਹਾਂ ਦੇ ਅ ਬਿਲਕੁਲ ਸਾਡੇ ਮਾਨਯੋਗ ਸੀਐਮ ਸਾਹਿਬ ਅਚਾਨਕ ਬਹੁਤ ਦਿਨਾਂ ਦੀ ਐਕਜ਼ਰਸ਼ਨ ਉਹ ਬੜੇ ਦਿਨਾਂ ਤੋਂ ਦੇਖੋ ਮੈਂ ਆਪਣਾ ਹਲਕਾ ਦੇਖਦੀ ਹਾਂ ਔਰ ਅੱਜ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਥੱਕਿਆ ਮਹਿਸੂਸ ਕਰਦੀ ਹਾਂ ਉਹ ਪੂਰਾ ਪੰਜਾਬ ਦੇਖਦੇ ਨੇ ਔਰ ਉਹਨਾਂ ਦੀ ਸਿਹਤ ਖਰਾਬ ਹੋ ਗਈ ਜਦ ਤੇ ਵੈਸੇ ਵੀ ਮਾਨਯੋਗ ਅਰਸ਼ੀ ਅਰਵਿੰਦ ਕੇਚਰੀਵਾਲ ਜੀ ਸੁਪਰੀਮੋ ਨੇ ਔਰ ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਹਾਲਾਤ ਸਾਰੇ ਦੇਖਣ ਆਉਣਾ ਹੀ ਸੀ ਮਨਜੀਤ ਸਿੰਘ ਜੀ ਨੇ ਰਗਵ ਚੱਡਾ ਹੋ ਕੇ ਗਏ ਨੇ ਔਰ ਸਾਰੀ ਜਿਹੜੀ ਸਾਡੀ ਹਾਈ ਕਮਾਂਡ ਆ ਉਹ ਫਿਕਰਮੰਦ ਆ ਕਰ ਸੰਜੇ ਸਿੰਘ ਵੀ ਹਲਕੇ ਦੇ ਵਿੱਚ ਜਿੱਥੇ ਜ਼ਿਆਦਾ ਹੜ ਹਾਏ ਨੇ ਉੱਥੇ ਸੀਗੇ ਔਰ ਸਾਡਾ ਸਾਰੇ ਆਪਣੀ ਡਿਊਟੀ ਸਮਝਦੇ ਆ ਉਹਨਾਂ ਦੀ ਉਹਨਾਂ ਨੂੰ ਪੰਜਾਬ ਦੇ ਦੇ ਨਾਲ ਹਿੱਤ ਨੇ ਉਹਨਾਂ ਦਾ ਫਿਕਰ ਆ ਔਰ ਇਸ ਕਰਕੇ ਜਿਹੜੇ ਨੇ ਹਾਈ ਕਮਾਂਡ ਵੀ ਪੰਜਾਬ ਦੇ ਵਿੱਚ ਹੋਈ ਸਾਰੀ ਪਬਲਿਕ ਨੂੰ ਅਸੀਂ ਰੋਜ਼ ਹੀ ਅਪੀਲ ਕਰਦੇ ਆ ਰੋਜ਼ ਹੀ ਦਰਖਾਸਤ ਕਰਦੇ ਆ ਇੱਕ ਦੂਸਰੇ ਨਾਲ ਮੋੜੇ ਨਾਲ ਮੋੜਾ ਲਾ ਕੇ ਚੱਲਣਾ ਔਰ ਜਿਹੜੇ ਸਾਡੇ ਕੁਝ ਕਿਸੇ ਕੋਈ ਮੌਕਫਰਸਤੀ ਨਾ ਕੀਤੀ ਜਾਵੇ ਕਿਉਂਕਿ ਬੜੇ ਦੁੱਖ ਦੇ ਆਲਮ ਦੇ ਵਿੱਚ ਆਪਾਂ ਇਸ ਕਰਕੇ ਮੌਕਾ ਪ੍ਰਸਤੀ ਤੋਂ ਗੁਰੇਜ ਕੀਤਾ ਜਾਵੇ ਔਰ ਜਿਨ੍ਹਾਂ ਨੂੰ ਬੰਨ ਦੀ ਮਦਦ ਦੀ ਜ਼ਰੂਰਤ ਆ ਹਰ ਸਰਕਾਰੀ ਮੁਲਾਜ਼ਮ ਨੂੰ ਵੀ ਮੈਂ ਤਾੜਨਾ ਕਰਨਾ ਚਾਹੁੰਨੀ ਕਿ ਆਪਣੀਆਂ ਭਾਈ ਭਤੀਜਾ ਵਾਦ ਨਾ ਰੱਖਿਓ ਤੁਸੀਂ ਸਰਵੇ ਕਰਨੇ ਆ ਇਦਾਂ ਨਾ ਹੋਵੇ ਕਿ ਤੁਸੀਂ ਆਪਣੇ ਜਿਹੜੇ ਚਹੇਤੇ ਨੇ ਜਾਂ ਸਕੇ ਸੰਬੰਧੀ ਨੇ ਜਾਂ ਕੋਈ ਸਫਾਰਸ਼ੀ ਨੇ ਉਹਨਾਂ ਦੀ ਉਹਨਾਂ ਨੂੰ ਰਾਹਤ ਮਿਲੇ ਤੇ ਜਿਹਦੀ ਨੂੰ ਜ਼ਰੂਰਤ ਹੈ ਉਹਨਾਂ ਨੂੰ ਰਾਹਤ ਨਾ ਮਿਲੇ ਇਹੋ ਜੀ ਕੋਈ ਵੀ ਕਟਾਈ ਹੋਈ ਤੇ ਉਹ ਆਪਣਾ ਜ਼ਿੰਮੇਵਾਰ ਫਿਰ ਆਪ ਹੋਊਗਾ ਜ਼ਰੂਰ ਹੋਦੇ ਤੇ ਉਹਨੇ ਕਰਵੇ ਕੀਤੀ ਜਾਊਗੀ ਮੌਕਾ ਪ੍ਰਸਤੀ ਨਾ ਕੀਤੀ ਜਾਵੇ ਜਿਹਦਾ ਬਣਦਾ ਹੱਕ ਹੈ ਉਹਨੂੰ ਦਿੱਤਾ ਜਾਵੇ ਔਰ ਆਮ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਇਹ ਕੋਈ ਸੁਖ ਦਾ ਸਮਾਂ ਨਹੀਂ ਹੈ ਕਿ ਹਰ ਇੱਕ ਚੀਜ਼ ਹਰ ਇੱਕ ਨੂੰ ਚਾਹੀਦੀ ਹੈ ਜਿਹਨੂੰ ਜ਼ਰੂਰਤ ਹੈ ਉਹਦੇ ਵਾਸਤੇ ਤੁਸੀਂ ਵੀ ਅੱਗੇ ਆਓ ਕਿ ਇਹਨੂੰ ਜ਼ਰੂਰਤ ਹੈ ਇਹਨੂੰ ਦਿੱਤੀ ਜਾਵੇ ਇਹ ਨਹੀਂ ਹੋ ਸਕਦਾ ਹੁੰਦਾ ਕਿ 100% ਅਸੀਂ ਕੋਈ ਸਾਰਿਆਂ ਨੂੰ ਕੋਈ ਚੀਜ਼ ਦੇ ਸਕਦੇ ਹਾਂ ਔਰ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਤੱਕ ਜਿਹੜਾ ਲੋੜਿੰਦਾ ਸਮਾਨ ਜ਼ਰੂਰ ਪਹੁੰਚੇ ਮੈਂ ਇੱਕ ਵਾਰੀ ਫਿਰ ਤੋਂ ਸਾਡੀ ਐਨਜੀਓ ਜਿਹੜੀ ਹੈ ਜਸਟ ਓਪਨ ਯੋਰਸੈਲਫ ਜੋ ਇਹ ਇਹਨਾਂ ਨੇ ਨਿਕਨੇਮੇ ਦਾ ਰੱਖਿਆ ਹੋਇਆ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਔਰ ਅੱਜ ਦੇਸਰਾਜ ਜੀ ਸਾਡੇ ਮਾਰਕੀਟ ਕਮਿਟ ਸੌਰੀ ਕੋਆਪਰੇਟਿਵ ਬੈਂਕ ਮਿਠੜਾ ਦੇ ਸੈਕਟਰੀ ਨੇ ਉਹ ਆਪਣੇ ਸਾਥੀਆਂ ਸਮੇਤ ਰਾਹਤ ਸਮਗਰੀ ਲੈ ਕੇ ਆਏ ਸੀ ਉਹ ਵੀ ਉੱਥੇ ਜਾਏਗੀ ਔਰ ਇਸ ਤੋਂ ਇਲਾਵਾ ਜਿਹੜਾ ਸਾਡੇ ਨਾਲ ਸਕੂਲ ਸੈਂਟ ਸੋਲਜਰ ਸਕੂਲ ਆ ਉਹ ਵੀ ਕੁਝ ਰਾਹਤ ਜਿਹੜੀ ਸਾਨੂੰ ਦੇ ਕੇ ਗਏ ਨੇ ਉਹ ਵੀ ਉੱਥੇ ਜਾਏਗੀ ਔਰ ਜਿੰਨੀ ਵੀ ਰਾਹਤ ਸਾਡੇ ਕੋਲ ਇਸ ਤਰ੍ਹਾਂ ਬਾਹਰੋਂ ਆਉਂਦੀ ਆ ਜਿਹੜੇ ਲੋਕਾਂ ਨੂੰ ਸਪੈਸ਼ਲ ਦੇ ਕੇ ਜਾਂਦੇ ਨੇ ਉਹ ਅਸੀਂ ਕੋਸ਼ਿਸ਼ ਕਰਦੇ ਆ ਪਹਿਲਾਂ ਵੀ ਜਿੰਨੀ ਵੀ ਰਾਹਤ ਆ ਅਸੀਂ ਉਹਨੂੰ ਉੱਥੇ ਸੁਲਤਾਨਪੁਰ ਹੀ ਭੇਜਣ ਦੀ ਕੋਸ਼ਿਸ਼ ਕਰਦੇ ਆ ਕਿ ਉੱਥੇ ਬਹੁਤ ਜ਼ਿਆਦਾ ਜ਼ਰੂਰਤ ਆ ਅਸੀਂ ਆਪਣੇ ਤੌਰ ਤੇ ਵਲੰਟੀਅਰ ਸਹਿਬਾਨ ਸੇਵਾਦਾਰ ਸੇਬਾਂ ਜਿਹੜਾ ਉਹ ਆਪਣਾ ਹਲਕਾ ਸੀ ਸੰਭਿਆ ਹੋਇਆ ਹੋਰ ਐਨ ਜੀਓ ਨੂੰ ਵੀ ਅਪੀਲ ਕਰਨਾ ਚਾਹੂਗਾ ਸਾਰੀਆਂ ਐਨ ਜੀਓਜ਼ ਨੂੰ ਅਪੀਲ ਕਰਨ ਦੀ ਮੇਰੇ ਖਿਆਲ ਹੁਣ ਜ਼ਰੂਰਤ ਨਹੀਂ ਹੈ ਕਿਉਂਕਿ ਹਰ ਇੱਕ ਐਨ ਜੀਓ ਜਿਹੜੀ ਉਹ ਫੀਲਡ ਦੇ ਵਿੱਚ ਆ ਆਪਣੇ ਆਪਣੇ ਤਰੀਕੇ ਦੇ ਨਾਲ ਹਰ ਇੱਕ ਕਪੜੀ ਸੇਵਾ ਨਿਭਾ ਰਿਹਾ ਬਸ ਅਸੀਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ ਸਾਰੀਆਂ ਐਨ ਸਾਰੀਆਂ ਧਾਰਮਿਕ ਜਥੇਬੰਦੀਆਂ ਸਾਰੇ ਜਿੰਨੀਆਂ ਜਿੰਨੀਆਂ ਸੰਸਥਾਵਾਂ ਨੇ ਉਹ ਇਸ ਧਰਮ ਕਰਮ ਦੇ ਵਿੱਚ ਲੱਗੀਆਂ ਹੋਈਆਂ ਸੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਧੰਨਵਾਦ ਕਰਦੀ ਹਾਂ ਕਿ ਉਹ ਸਰਕਾਰ ਨੂੰ ਇਹਦੇ ਨਾਲ ਵੱਡੀ ਹਿੰਮਤ ਤੇ ਵੱਡੀ ਮਦਦ ਮਿਲ ਰਹੀ ਹੈ